ਔਰ ਜੱਸਲ ਲਾਟਰੀ ਸਟਾਲ ਨੇ ਇੱਕ ਹੋਰ ਮੁਹਿੰਮ ਚਲਾਈ ਹੈ ਇਹਦੀ, ਜਿਸ ਤਰ੍ਹਾਂ ਤਿੰਨ ਕਰੋੜ ਜੇ ਮੇਰੇ ਕਾਊਂਟਰ ਤੋਂ ਲੱਗਦਾ, ਮਿਸਾਲ ਦੇ ਤੌਰ ਤੇ ਜੇ ਏ ਦੇ 'ਚ ਲੱਗਦਾ, ਬੀ ਵਾਲੇ ਨੂੰ ਵਿਚਾਰੇ ਨੂੰ ਕੁਛ ਨਹੀਂ ਮਿਲਣਾ ਹੈਗਾ। ਅਸੀਂ ਜਿਹੜਾ ਵੀ ਮੇਰੇ ਉਹਦੇ ਵਿੱਚੋਂ ਪੰਜ ਲੱਖ ਰੁਪਈਆ ਉਹਨੂੰ ਮੈਂ ਬੀ ਵਾਲੇ ਨੂੰ ਆਪਣੀ ਤਰਫ ਤੋਂ ਦਊਂਗਾ ਜੀ।
ਅੱਛਾ ਜੀ।
ਵੀ ਬੰਦੇ ਨੂੰ ਨਾਰਾਜ਼ ਨਹੀਂ ਕਰਨਾ, ਕਿਉਂਕਿ ਉਹ 'ਤੇ ਬੰਦੇ ਨੂੰ ਇੱਕ ਤਾਂ ਤਿੰਨ ਕਰੋੜ ਦਾ ਸੁਪਨ ਸੁਪਨਾ ਉਹਦਾ ਚੂਰ ਹੋ ਜਾਂਦਾ।
ਹਾਂ।
ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਕਹਿੰਦਾ ਵੀ ਚਲੋ ਆਪਣੇ ਤੋਂ ਕਮਾਈ ਦੇ ਵਿੱਚੋਂ ਥੋੜ੍ਹਾ ਜਿਹਾ ਦਿੱਤਾ ਜਾਵੇ ਤਾਂ ਚਲੋ ਖਬਰ ਉਹਦੇ ਥੋੜ੍ਹਾ ਬਾਲਾ ਤਾਂ ਕਵਰ ਹੋ ਜਾਂਦਾ ਬੰਦੇ ਦਾ।
ਹੂੰ ਵੀ ਤੁਹਾਡਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਅਠੱਤੀ ਨੌ ਸੌ ਚੁਹੱਤਰ।
ਹੂੰ ਹੂੰ ਦੁਬਾਰਾ ਫੇਰ ਬੋਲ ਦਿਓ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਅਠੱਤੀ ਨੌ ਸੌ ਚੁਹੱਤਰ।
ਸਾਈਡ ਤੇ ਜੱਸਲ ਲਾਟਰੀ ਸਟਾਲ, ਇਹ ਸਾਡਾ ਵੀਰ ਲ- ਜੱਸਲ ਲਾਟਰੀ ਸਟਾਲ ਜਿਹੜਾ ਕਿ ਇੱਥੇ ਅ, ਲਾਟਰੀ ਦੀਆਂ ਟਿਕਟਾਂ ਵੇਚਦਾ ਅਤੇ ਹੁਣ ਤੱਕ ਕਈ ਲੋਕਾਂ ਨੂੰ ਜਿਹੜਾ ਕਿ ਹਜ਼ਾਰਾਂ ਪਤੀ ਅਤੇ ਲੱਖਪਤੀ ਜਿਹੜਾ ਵੀਰ ਇਹ ਬਣਾ ਚੁੱਕਾ ਹੈ। ਸੋ ਇੱਧਰ ਬੱਸ ਸਟੈਂਡ ਹੈ ਔਰ ਇੱਧਰ ਦੇਖੀਏ ਤਾਂ ਹੈਗਾ ਸੱਠਾ ਚੌਂਕ, ਉਹ ਸਾਹਮਣੇ ਨਬੀਲ ਵਾਲਪੇਪਰ ਦਿਖਾ ਦਈਏ, ਨਬੀਲ ਵਾਲਪੇਪਰ। ਸੋ ਬਹੁਤ ਮਸ਼ਹੂਰ ਹੈ ਜਿਹੜਾ ਕਿ ਅ, ਲਾਟਰੀ ਮਲੇਰਕੋਟਲਾ ਦੇ ਵਿੱਚ। ਇਸ ਸਮੇਂ ਵੀਰ ਜਿਹੜਾ ਜੱਸਲ ਲਾਟਰੀ ਸਟਾਲ, ਇੱਥੋਂ ਅਨੇਕਾਂ ਹੀ ਲੋਕਾਂ ਅ, ਜਿਹੜੇ ਕਿ ਹਰ ਰੋਜ਼ ਟਿਕਟਾਂ ਲੈ ਕੇ ਜਾਂਦੇ ਨੇ, ਹਜ਼ਾਰਾਂ ਪੱਤੀ ਲੱਖਾਂ ਪੱਤੀ ਆਪਣੀ ਕਿਸਮਤ ਅਜਮਾਉਂਦੇ ਨੇ। ਹਰ ਇੱਕ ਨੂੰ ਲਾਟਰੀ ਅ, ਕਹਿ ਦਈਏ ਵੀ ਪਾ ਕੇ ਆਪਣੀ ਕਿਸਮਤ ਜ਼ਰੂਰ ਅਜਮਾ ਲੈਣੀ ਚਾਹੀਦੀ ਹੈ, ਕਿਉਂਕਿ ਪਤਾ ਨਹੀਂ ਕਦੋਂ ਕਿਸੇ ਦੀ ਕਿਸਮਤ ਖੁੱਲ੍ਹ ਜਾਵੇ ਤੇ ਹਰ ਇੱਕ ਨੂੰ ਆਪਣੀ ਕਿਸਮਤ ਜ਼ਰੂਰ ਅਜਮਾਉਣੀ ਚਾਹੀਦੀ ਹੈ ਲਾਟਰੀ ਪਾ ਕੇ। ਪੰਜਾਬ ਸਰਕਾਰ ਤੋਂ ਮਨਜ਼ੂਰ ਸ਼ੁਦਾ ਲਾਟਰੀ ਅ, ਜਿਹੜਾ ਕਿ ਅੱਜ ਇੱਕ ਮਲੇਰਕੋਟਲਾ ਦਾ ਇੱਕ ਵੱਡਾ ਨਾਮ ਚੁੱਕਾ ਹੈ ਲਾਟਰੀ ਸਿਸਟਮ ਦੇ ਵਿੱਚ। ਤੇ ਹੁਣ ਲਗਾਤਾਰ ਅ, ਗੱਲ ਕਰੀਏ ਦੁਸਹਿਰਾ ਬੰਪਰ, ਦੀਵਾਲੀ ਬੰਪਰ, ਅਨੇਕਾਂ ਬੰਪਰ ਆ ਰਹੇ ਨੇ। ਤੇ ਆਪਾਂ ਜੱਸਲ ਜੀ ਤੋਂ ਜਾਣਾਂਗੇ ਸਾਰੇ ਵੀ ਜਿਹੜੇ ਕਿ ਹੁਣ ਅ, ਬੰਪਰ ਨੇ ਜਾਂ ਇਨਾਮ ਨੇ, ਕਿੰਨੇ ਕਿੰਨੇ ਇਨਾਮ ਨੇ ਤੇ ਕਿਹੜੇ ਕਿਹੜੇ ਨੇ। ਸੋ ਜਦੋਂ ਗੱਲ ਕਰਾਵਾਂਗੇ ਜੱਸਲ ਲਾਟਰੀ ਮਲੇਰਕੋਟਲਾ ਨਾਲ। ਅ, ਜੀ ਜੱਸਲ ਜੀ, ਅ, ਕਿਵੇਂ ਲਾਟਰੀ ਦੇ ਵਿੱਚ ਹੁਣ ਨਵਾਂ ਕੀ ਆਇਆ ਤੇ ਕਿਹੜੀ ਟਿਕਟ ਅੱਜ ਕੱਲ੍ਹ ਵੱਧ ਚੱਲ ਰਹੀ ਆ?
ਅੱਜ ਕੱਲ੍ਹ ਚੱਲ ਰਿਹਾ ਦੁਸਹਿਰਾ ਬੰਪਰ, ਪੰਜ ਸੌ ਰੁਪਏ ਦੀ ਟਿਕਟ ਆ ਦਾ, ਤਿੰਨ ਕਰੋੜ ਦਾ ਇਨਾਮ ਆ ਪਹਿਲਾ, ਦੂਸਰਾ ਕਰੋੜ ਰੁਪਈਏ ਦਾ ਹੈ, ਤੀਸਰਾ ਪੰਜਾਹ ਲੱਖ ਦਾ ਹੈ, ਬਾਕੀ ਹੋਰ ਵੀ ਅਨੇਕ ਇਨਾਮ ਆ।
ਹੂੰ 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 ਇਹ ਕਿੰਨੇ ਤਰੀਕ ਨੂੰ ਨਿਕਲਣੀ ਆ ਜੀ?
ਇਹ ਤਰੀਕ ਗਿਆਰਾਂ ਦਸਵਾਂ ਮਹੀਨਾ।
ਹੂੰ ਤੇ ਅ, ਮਤਲਬ ਵੀ ਕੈ ਵਜੇ ਤੱਕ, ਸੌ ਤੋਂ ਗਿਆਰਾਂ ਤਰੀਕ ਨੂੰ ਕੈ ਵਜੇ ਤੱਕ ਲੈ ਸਕਦੇ ਟਿਕਟ ਇਹ?
ਇਹ ਦੇਖੋ ਜੀ ਆਪਣੇ ਛੇ ਕੁ ਵਜੇ 'ਤੇ ਲੈ ਸਕਦੇ ਹਾਂ।
ਛੇ ਵਜੇ ਤੱਕ।
ਹਾਂਜੀ।
ਹੂੰ ਤੇ ਦੁਸਹਿਰੇ ਤੋਂ ਬਾਅਦ ਹੋਰ ਜੀ?
ਉਸ ਤੋਂ ਬਾਅਦ ਫਿਰ ਆ ਗਿਆ ਦੀਵਾਲੀ ਬੰਪਰ ਪੰਜਾਬ ਸਰਕਾਰ ਦਾ ਗਿਆਰਾਂ ਕਰੋੜ ਦਾ।
ਹੂੰ ਹੂੰ ਇਹ ਪਹਿਲੀ ਵਾਰੀ ਪਹਿਲੀ ਵਾਰੀ ਇਨਾਮ ਇਹਨਾਂ ਧਰਿਆ ਜੀ ਹੈਂ ਕਹਿੰਦੇ ਸਰਕਾਰ ਨੇ।
ਇਹ ਤਾਂ ਹਾਂਜੀ ਹਾਂਜੀ, ਇਹ ਪੰਜਾਬ ਸਰਕਾਰ ਨੇ ਤਾਂ ਵੱਡਾ ਬਹੁਤ ਧਮਾਕਾ ਕੀਤਾ ਹੋਇਆ ਜੀ।
ਹੂੰ
ਬਾਕੀ ਹੋਰ ਦੇਖੋ ਮਾਲਕ ਕਿਹਦੇ ਝੋਲੀ 'ਚ ਪਾਉਂਦਾ ਗਿਆਰਾਂ ਕਰੋੜ ਰੁਪਈਆ ਜੀ।
ਬਾਕ- ਬਾਕੀ ਜੀ ਜੱਸਲ ਜੀ ਗੱਲ ਕਰੀਏ ਤਾਂ ਇਹ ਸਿਸਟਮ ਜਿਵੇਂ ਕਹਿੰਦੇ ਵੀ ਆਮ ਸੁਣਦੇ ਵੀ ਆ ਵੀ ਲੋਕਾਂ ਦੇ ਵਿੱਚ ਹੀ ਕੱਢੀ ਜਾਂਦਾ ਵੀ ਲੋਕਾਂ ਦੇ ਕਚਹਿਰੀ ਸਾਹਮਣੇ ਇਨਾਮ ਕੱਢਿਆ ਜਾਂਦਾ ਲੁ- ਲੁਧਿਆਣੇ।
ਇਹ ਪਬਲਿਕ ਦੇ ਸਾਹਮਣੇ ਨਾਮ ਨਿਕਲਦਾ ਜੀ।
ਹੂੰ
ਪਹਿਲਾ ਨਾਮ ਗਰੰਟਰ ਹੁੰਦਾ ਜੀ ਪਬਲਿਕ ਦੇ ਸਾਹਮਣੇ।
ਹੂੰ
ਹਾਂ, ਜਿੱਦਾਂ ਹੁਣ ਤਿੰਨ ਕਰੋੜ ਦਾ ਇਹ ਵੀ ਗਰੰਟਰ ਨਾਮ ਆ।
ਔਰ ਜੱਸਲ ਲਾਟਰੀ ਸਟਾਲ ਨੇ ਇੱਕ ਹੋਰ ਮੁਹਿੰਮ ਚਲਾਈ ਹੈ ਇਹਦੀ, ਜਿਸ ਤਰ੍ਹਾਂ ਤਿੰਨ ਕਰੋੜ ਜੇ ਮੇਰੇ ਕਾਊਂਟਰ ਤੋਂ ਲੱਗਦਾ, ਮਿਸਾਲ ਦੇ ਤੌਰ ਤੇ ਜੇ ਏ ਦੇ 'ਚ ਲੱਗਦਾ, ਬੀ ਵਾਲੇ ਨੂੰ ਵਿਚਾਰੇ ਨੂੰ ਕੁਛ ਨਹੀਂ ਮਿਲਣਾ ਹੈਗਾ।
ਜੀ।
ਅਸੀਂ ਜਿਹੜਾ ਵੀ ਮੇਰੇ ਉਹਦੇ ਵਿੱਚੋਂ ਪੰਜ ਲੱਖ ਰੁਪਈਆ ਉਹਨੂੰ ਮੈਂ ਬੀ ਵਾਲੇ ਨੂੰ ਆਪਣੀ ਤਰਫ ਤੋਂ ਦਊਂਗਾ ਜੀ।
ਅੱਛਾ ਜੀ।
ਹਾਂਜੀ, ਜਿੱਦਾਂ ਲਾ ਲਓ ਵੀ ਤਿੰਨ ਕਰੋੜ ਲੱਗ ਗਿਆ, ਏ 'ਚ ਲੱਗ ਗਿਆ, ਬੀ ਵਾਲੇ ਤੋਂ ਉਹਨੂੰ ਕੁਛ ਨਹੀਂ ਮਿਲਣਾ ਨਾ, ਕਿਉਂਕਿ ਬੀ ਵਾਲੇ ਦਾ ਬਿਲਕੁਲ ਖਾਲੀ ਹੋ ਗਿਆ।
ਹੂੰ
ਤੇ ਮੈਂ ਉਹਨੂੰ ਆਪਣੇ ਤਰਫ ਤੋਂ ਜਿਹੜਾ ਮੇਰਾ ਫੰਡ ਬਣਦਾ ਉਹਦੇ ਵਿੱਚੋਂ ਵੀ ਮੈਂ ਪੰਜ ਲੱਖ ਰੁਪਈਆ ਉਹ ਉਹਨੂੰ ਦਿੱਤਾ ਜਾਊਗਾ।
ਅੱਛਾ, ਮਤਲਬ ਨਾਰਾਜ਼ ਨਹੀਂ ਕਰਨਾ ਆਪਾਂ ਬੰਦੇ ਨੂੰ।
ਹਾਂਜੀ, ਬੰਦੇ ਨੂੰ ਨਾਰਾਜ਼ ਨਹੀਂ ਕਰਨਾ, ਕਿਉਂਕਿ ਉਹ 'ਤੇ ਬੰਦੇ ਨੂੰ ਇੱਕ ਤਾਂ ਤਿੰਨ ਕਰੋੜ ਦਾ ਸੁਪਨ ਸੁਪਨਾ ਉਹਦਾ ਚੂਰ ਹੋ ਜਾਂਦਾ।
ਹਾਂ,
ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਕਹਿੰਦਾ ਵੀ ਚਲੋ ਆਪਣੀ ਤੋਂ ਕਮਾਈ ਦੇ ਵਿੱਚੋਂ ਥੋੜ੍ਹਾ ਜਿਹਾ ਦਿੱਤਾ ਜਾਵੇ ਤਾਂ ਚਲੋ ਖਬਰ ਉਹਦੇ ਥੋੜ੍ਹਾ ਬਾਲਾ ਤਾਂ ਕਵਰ ਹੋ ਜਾਂਦਾ ਬੰਦੇ ਦਾ।
ਹੂੰ ਵੀ ਜੋ ਤੁਹਾਨੂੰ ਪਰਸੈਂਟੇਜ ਤੋਂ ਤੁਹਾਡਾ ਹਿੱਸਾ ਬਣੂਗਾ, ਉਹਦੇ ਵਿੱਚੋਂ ਤੁਸੀਂ ਪੰਜ ਲੱਖ ਰੁਪਏ ਦੇਵੋਗੇ।
ਹਾਂ ਹਾਂ, ਉਹਨਾਂ ਦੇ ਵਿੱਚੋਂ ਜੇ ਆਪਣੇ ਤੋਂ ਲੱਗਦਾ ਤਿੰਨ ਕਰੋੜ ਦਾ, ਜੇ ਦੂਸਰਾ ਨਾਮ ਵੀ ਲੱਗਦਾ ਕਰੋੜ ਰੁਪਏ ਦਾ ਮਿਸਾਲ ਦੇ ਤੌਰ ਤੇ, ਉਹਦੇ ਵਿੱਚ ਵੀ ਕੁਛ ਨਾ ਕੁਛ ਆਪਾਂ ਦੇਵਾਂਗੇ।
ਹੂੰ ਹੂੰ
ਜੇ ਏ 'ਚ ਲੱਗਿਆ ਤਾਂ ਬੀ 'ਚ ਦੇਵਾਂਗੇ, ਉਹਦੇ ਵਿੱਚ ਵੀ ਜੋ ਵੀ ਬਣਦੀ ਮਾੜੀ ਮੋਟੀ ਹੈ।
ਪੱਕੀ ਗੱਲ ਆ? ਵਾਅਦਾ ਵਾਅਦਾ ਕਰਦੇ ਹੋ ਪੱਕੀ ਗੱਲ?
ਹਾਂਜੀ, ਇਹਦੇ ਵਿੱਚ ਇੱਦਾਂ ਵੀ ਜੇ ਆਪਣੇ ਤਿੰਨ ਕਰੋੜ ਆਪਣੇ ਕਾਊਂਟਰ ਤੋਂ ਲੱਗੂਗਾ, ਇਹ ਨਹੀਂ ਹੈਗਾ ਵੀ ਹੁਣ ਤਿੰਨ ਕਰੋੜ ਤਿੰਨ ਕਾਊਂਟਰ ਤਿੰਨ ਕਰੋੜ ਕਿਸੇ ਹੋਰ ਕਾਊਂਟਰ 'ਤੇ ਲੱਗਿਆ ਹੋਵੇ।
ਨਾ ਨਾ, ਤੁਹਾਡੇ ਕਾਊਂਟਰ ਲੱਗੂ ਜੇ।
ਹਾਂ, ਜੇ ਤਿੰਨ ਕਰੋੜ ਆਪਣੇ ਕਾਊਂਟਰ ਤੋਂ ਲੱਗਦਾ ਤਾਂ ਆਪਾਂ ਜਿਹੜਾ ਦੂਸਰੇ ਨਾਮ ਵਾਲੇ ਖਾਲੀ ਟਿਕਟ ਵਾਲੇ ਨੂੰ ਪੰਜ ਪੰਜ ਲੱਖ ਰੁਪਈਆ ਆਪਣੇ ਤਰਫੋਂ ਮੈਂ ਦਊਂਗਾ, ਕਿਉਂਕਿ ਉਹਦੇ ਵਿੱਚੋਂ ਸਾਡਾ ਕਮਿਸ਼ਨ ਬਣਦਾ, ਉਹਦੇ ਕਮਿਸ਼ਨ ਦੇ ਵਿੱਚੋਂ ਜੇ ਮੈਨੂੰ ਵੀ ਦਿੱਤਾ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਜੇ ਆਪਾਂ ਨੂੰ ਵੀ ਸਰਕਾਰ ਨੇ ਦੇਣਾ ਜੀ ਕਮਿਸ਼ਨ, ਉਹਦੇ ਵਿੱਚੋਂ ਚਲੋ ਮੈਂ ਉਹਨੂੰ ਦੇ ਦੇਣਾ।
ਹੂੰ ਹੂੰ
ਆਪਣੇ ਕਿਹੜਾ ਮੈਂ ਮੈਂ ਕਿਹੜਾ ਕੋਈ ਜੇਬੀ 'ਚੋਂ ਥੋੜ੍ਹਾ ਦੇਣਾ, ਜੋ ਸਰਕਾਰ ਨੇ ਮੈਨੂੰ ਦੇਣਾ ਮੈਂ ਉਹਦੇ ਵਿੱਚੋਂ ਹਿੱਸੇ 'ਚੋਂ ਉਹਨੂੰ ਦੇ ਦੇਣਾ। ਇਹ ਰੱਖਿਆ ਵੀ ਚਲੋ ਇੱਦਾਂ ਵੀ ਉਹਨੂੰ ਮਾੜਾ ਮੋਟਾ ਹੌਸਲਾ ਜਿਹਾ ਹੋ ਜਾਂਦਾ ਵੀ ਚਲੋ ਕੁਛ ਨਾ ਕੁਛ ਤਾਂ ਮਿਲਿਆ।
ਸੋ ਵਾਕਈ ਜੀ ਵੱਡੀ ਗੱਲ ਜੱਸਲ ਜੀ ਨੇ ਕਹੀ ਆ। ਜੱਸਲ ਲਾਟਰੀ ਮਲੇਰਕੋਟਲਾ ਬੱਸ ਸਟੈਂਡ ਤੋਂ ਜਦੋਂ ਬੈਕ ਰੋਡ ਤੇ ਆਪਾਂ ਸੱਠੇ ਨੂੰ ਆਉਂਦੇ ਆ ਤਾਂ ਉਸ ਥਾਂ ਤੇ ਜਿਹੜੀ ਕਿ ਸਟਾਲ ਹੈ। ਸੋ ਇਹਨਾਂ ਨੇ ਵੱਡੀ ਗੱਲ ਕਹੀ ਆ ਵੀ ਅਗਰ ਸਾਡੇ ਕਾਊਂਟਰ ਤੋਂ ਤਿੰਨ ਕਰੋੜ ਦਾ ਇਨਾਮ ਲੱਗਦਾ ਗਾ, ਦੁਸਹਿਰਾ ਬੰਪਰ ਲੱਗਦਾ ਜਾਂ ਦੀਵਾਲੀ ਬੰਪਰ, ਕੋਈ ਵੀ ਬੰਪਰ ਵੱਡਾ ਬੰਪਰ ਲੱਗਦਾ ਗਾ, ਤਾਂ ਜਿਹੜੀ ਗੱਲ ਹੈ ਵੀ ਉਸ ਦੇ ਵਿੱਚੋਂ ਜਿਹੜਾ ਕਿ ਜਿਵੇਂ ਏ ਨੂੰ ਨਿਕਲਿਆ ਤਿੰਨ ਕਰੋੜ, ਮੰਨ ਲਾ ਵੀਹ ਕਰੋੜ, ਅਗਲਾ ਕਹੂਗਾ ਵੀ ਮੈਨੂੰ ਕੁਝ ਨਹੀਂ ਮਿਲਣਾ, ਪਰ ਇਹ ਕਹਿੰਦੇ ਵੀ ਜਿਹੜੀ ਸਾਡੀ ਸਾਨੂੰ ਕਮਿਸ਼ਨ ਹੋਊਗਾ ਉਹਦੇ ਵਿੱਚੋਂ ਅਸੀਂ ਪੰਜ ਲੱਖ ਰੁਪਈਆ ਜਿਹੜਾ ਕਿ ਬੀ ਵਾਲੇ ਨੂੰ ਦੇਵਾਂਗੇ। ਅਗਰ ਏ ਵਾਲੇ ਨੂੰ ਨਿਕਲਿਆ ਤਾਂ ਬੀ ਵਾਲੇ ਨੂੰ, ਅਗਰ ਬੀ ਨਿਕਲਿਆ ਤਾਂ ਏ ਵਾਲੇ ਨੂੰ। ਆਪਦੀ ਕਮਾਈ ਦੇ ਵਿੱਚੋਂ ਤਿੰਨ ਕਰੋੜ ਤਿੰਨ ਕਰੋੜ ਰੁਪਏ ਦਾ ਇਨਾਮ ਲੱਗੇਗਾ। ਇਸ ਦਿਨ ਦੀ ਸਟਾਲ ਦੇ ਉੱਪਰ ਪੰਜ ਲੱਖ ਰੁਪਈਆ ਆਪਣੇ ਵੱਲੋਂ ਜਿਹੜਾ ਕਿ ਆਪਣੇ ਕਮਿਸ਼ਨ ਚੋਂ ਦੇਣਗੇ। ਸੋ ਵੱਡੀ ਗੱਲ ਆ ਜੀ। ਵਾਕਈ ਤੁਸੀਂ ਵੀ ਆਪਣੀ ਲੋਟਰੀ ਪਾ ਕੇ ਕਿਸਮਤ ਅਜਮਾਓ ਅਤੇ ਤੁਸੀਂ ਵੀ ਅਗਰ ਛੋਟੀ ਟਿਕਟ ਆ ਜਿਹੜੀ ਕਿ ਛੇ ਰੁਪਏ ਵਾਲੀ ਜਿਹੜੀ ਹਰ ਰੋਜ਼ ਬਹੁਤ ਵੱਡੀ ਪੱਧਰ 'ਤੇ ਵਿਕਦੀ ਆ, ਇਹ ਜੀ ਕੈ ਕੈ ਵਜੇ ਤੋਂ ਕਿਵੇਂ, ਦੱਸੋ ਇਹਦੇ ਬਾਰੇ।
ਇਹ ਹੀ ਹੁੰਦੀ ਆਪਣੇ ਪਹਿਲਾ ਡਰਾ ਤਾਂ ਇਹਦਾ ਇੱਕ ਵਜੇ ਹੁੰਦਾ ਜੀ, ਦੂਸਰਾ ਛੇ ਵਜੇ ਹੁੰਦਾ,
ਹੂੰ ਹੂੰ ਕੋਈ ਨਹੀਂ, ਹਾਂਜੀ,
ਇੱਧਰ ਲਾ ਲਈਏ,
ਕੋਈ ਨਾ ਕੋਈ ਨਾ, ਹਾਂਜੀ ਹਾਂ, ਅੱਛਾ।
ਦੂਸਰਾ ਛੇ ਵਜੇ ਹੁੰਦਾ, ਤੀਸਰਾ ਹੁਣ ਅੱਠ ਵਜੇ ਆਉਣਾ ਜੀ।
ਹੂੰ
ਨਾਮ ਬਹੁਤ ਰੇ- ਲੱਗ ਰਿਹਾ ਇਹਨਾਂ ਵਿੱਚ ਜੀ, ਸਵਾ ਦੋ ਲੱਖ, ਸਾਢੇ ਚਾਰ ਲੱਖ, ਅਠਾਰਾਂ ਅਠਾਰਾਂ ਲੱਖ ਵੀ ਲੱਗ ਰਿਹਾ। ਵੱਡੀ ਸੀਰੀਜ਼ 'ਚ ਜਿੱਦਾਂ ਦੋ ਸੌ ਸੀਰੀਜ਼ 'ਚ ਆ, ਨੌ ਹਜ਼ਾਰ ਵਾਲਾ ਘਰ ਖਿਲ ਜਾਂਦਾ, ਅਠਾਰਾਂ ਲੱਖ ਬਣ ਜਾਂਦਾ।
ਤੁਹਾਡਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਅਠੱਤੀ ਨੌ ਸੌ ਚੁਹੱਤਰ।
ਹੂੰ ਹੂੰ ਦੁਬਾਰਾ ਫੇਰ ਬੋਲ ਦਿਓ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸੱਤਰ ਅਠੱਤੀ ਨੌ ਸੌ ਚੁਹੱਤਰ। ਬਾਕੀ ਮੈਂ ਟਿਕਟ ਕੋਈ ਆਨਲਾਈਨ ਨਹੀਂ ਕਹਿੰਦਾ ਕਿਸੇ ਨੂੰ ਵੀ, ਕੋਈ ਮੇਰੀ ਮੇਰੀ ਜਗ੍ਹਾ ਕੋਈ ਕਹਿ ਦੇਵੇ ਵੀ ਹਾਂ ਵੀ ਮੈਂ ਜੱਸਲ ਲਾਟਰੀ ਸਟਾਲ ਤੋਂ ਬੋਲਦਾ ਹਾਂ ਵੀ ਸਾਨੂੰ ਇੰਨੇ ਪੈਸੇ ਪਾਤੇ ਜਾਵੇ।
ਹਾਂ।
ਕੋਈ ਕੋਈ ਵੀ ਟਿਕਟ ਕਿਤੋਂ ਵੀ ਲੈ ਲਓ, ਕੋਈ ਵੀ ਟਿਕਟ ਜਿਹੜਾ ਦਿੰਦਾ ਉਹ ਪੈਸੇ ਨਹੀਂ ਮੰਗੂਗਾ ਤੁਹਾਡੇ ਤੋਂ। ਇਹ ਧਿਆਨ ਰੱਖਿਓ ਜ਼ਰੂਰ।
ਸੋ ਬਾਕੀ ਵੱਡੀ ਗੱਲ ਆ। ਬਾਕੀ ਪਹਿਲਾਂ ਵੀ ਜਦੋਂ ਮੈਂ ਵੀਡੀਓ ਕਰੀ ਤਾਂ ਮੈਨੂੰ ਬਹੁਤ ਲੋਕਾਂ ਦਾ ਫੋਨ ਆਇਆ ਵੀ ਤੁਸੀਂ ਟਿਕਟ ਜੱਸਲ ਲਾਟਰੀ, ਤੁਸੀਂ ਅਗਰ ਟਿਕਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਖੁਦ ਆ ਕੇ ਮਲੇਰਕੋਟਲਾ ਦੇ ਜਿਹੜੇ ਬੱਸ ਸਟੈਂਡ ਦੇ ਬੈਕ ਸਾਈਡ ਉੱਥੋਂ ਆ ਕੇ ਟਿਕਟ ਤੁਸੀਂ ਲੈ ਸਕਦੇ ਹੋ।
ਹਾਂ, ਐਚ ਪੀ ਪੈਟਰੋਲ ਪੰਪ ਦੇ ਨਜ਼ਦੀਕ।
ਸੋ ਬ- ਪਿੱਛੇ ਆਉਂਦੇ ਜਿਹੜਾ ਕਿ ਐਚ ਪੀ ਦਾ ਪੈਟਰੋਲ ਪੰਪ ਹੈ ਅਤੇ ਉਹਦੇ ਨਾਲ ਹੀ ਜਿਹੜਾ ਕਿ ਤੁਹਾਨੂੰ ਬਾਹਰ ਇਹ ਜੱਸਲ ਜੀ ਬੈਠੇ ਮਿਲ ਜਾਣਗੇ। ਤੁਸੀਂ ਆ ਕੇ ਆਪਣੀ ਕਿਸਮਤ ਜ਼ਰੂਰ ਅਜ਼ਮਾਓ। ਧੰਨਵਾਦ ਜੀ।